ਆਓ ਹੁਣ ਝਾਤ ਮਾਰੀਏ ਕਿ ਦਰਬਾਰ ਸਾਹਿਬ ਦੀ ਰਾਖੀ ਲਈ ਸਿੱਖ ਕੀ ਕੁਛ ਕਰਦੇ ਰਹੇ। ਸੰਨ ਸਤਾਰਾਂ ਸੌ ਸਤਵੰਜਾ ਵਿੱਚ ਅਬਦਾਲੀ ਦੇ ਜਰਨੈਲ ਜਹਾਨ ਖਾਨ ਨੇ ਦਰਬਾਰ ਸਾਹਿਬ ਤੇ ਪਵਿੱਤਰ ਸਰੋਵਰ ਨੂੰ ਗਾਵਾਂ ਦੇ ਪਿੰਜਰ ਤੇ ਘੋੜਿਆਂ ਦੀ ਲਿੱਦ ਨਾਲ ਪੂਰ ਦਿੱਤਾ। ਜਦੋਂ ਇਸ ਬੇਹੁਰਮਤੀ ਦਾ ਪਤਾ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਨੂੰ ਲੱਗਾ ਤਾਂ ਉਹ ਉੱਥੋਂ ਆਪਣੇ ਸਾਥੀ ਸਿੰਘਾਂ ਨੂੰ ਲੈ ਕੇ ਚੱਲ ਪਏ। ਅੰਮ੍ਰਿਤਸਰ ਤੱਕ ਪਹੁੰਚਦਿਆਂ ਇਸ ਜਥੇ ਦੀ ਗਿਣਤੀ ਪੰਜ ਹਜ਼ਾਰ ਦੇ ਕਰੀਬ ਹੋ ਗਈ। ਇਹ ਸਾਰੇ ਸਿੰਘ ਕੋਈ ਸਿੱਖਿਅਤ ਫੌਜੀ ਨਹੀਂ ਸਨ, ਸਗੋਂ ਆਮ ਪਿੰਡਾਂ ਦੇ ਲੋਕ ਸਨ ਤੇ ਜਿਹਦੇ ਜੋ ਹੱਥ ਲੱਗਾ, ਸੋਟਾ, ਡਾਂਗ, ਦਾਤਰ, ਉਹਨਾਂ ਉਹੀ ਲੈ ਲਿਆ। ਉਧਰ ਜਦੋਂ ਜਹਾਨ ਖਾਨ ਨੂੰ ਪਤਾ ਲੱਗਾ ਕਿ ਬਾਬਾ ਜੀ ਅੰਮ੍ਰਿਤਸਰ ਵੱਲ ਆ ਰਹੇ ਆ, ਤਾਂ ਉਹਨੇ ਕਾਹਲੀ ਵਿੱਚ ਪੁਖਤਾ ਪ੍ਰਬੰਧ ਕਰਨੇ ਸ਼ੁਰੂ ਕਰ ਦਿੱਤੇ। ਉਹਨੇ ਜਹਾਦ ਦਾ ਨਾਅਰਾ ਫਿਰਵਾ ਦਿੱਤਾ ਤੇ ਪਿੰਡਾਂ ਵਿੱਚ ਜਹਾਦ ਦੀ ਮੁਨਾਦੀ ਕਰਵਾ ਦਿੱਤੀ। ਉਹਨੇ ਆਪਣੇ ਜਰਨੈਲ ਅਤਾਈ ਖਾਨ ਨੂੰ ਜਿੱਥੇ ਜੰਗ ਹੋਣ ਦੇ ਆਸਾਰ ਸੀ ਉੱਥੇ ਜਾਣ ਦਾ ਹੁਕਮ ਸੁਣਾਇਆ, ਕਿਉਂਕਿ ਅਤਾਈ ਖਾਨ ਅੰਮ੍ਰਿਤਸਰ ਦੇ ਬਾਹਰ-ਬਾਰ ਜੰਗ ਦੀ ਤਿਆਰੀ ਕਰਨ ਵਿੱਚ ਰੁੱਝਿਆ ਹੋਇਆ ਸੀ। ਜਹਾਨ ਖਾਨ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ, ਭਾਵੇਂ ਕਿ ਫੌਜ ਦੀ ਨਫਰੀ ਬਾਬਾ ਜੀ ਦੇ ਸਿੰਘਾਂ ਨਾਲੋਂ ਉਹਦੇ ਕੋਲ ਕਿਤੇ ਵੱਧ ਸੀ ਤੇ ਇਹਨਾਂ ਕੋਲ ਤੋਪਾਂ ਵੀ ਸੀ ਜਿਹੜੀਆਂ ਇਹਨਾਂ ਨੇ ਜੰਗ ਦੇ ਮੈਦਾਨ ਵਿੱਚ ਬੀੜ ਦਿੱਤੀਆਂ ਸੀ। ਪਰ ਜਹਾਨ ਖਾਨ ਦੀ ਘਬਰਾਹਟ ਦਾ ਅੰਦਾਜ਼ਾ ਇਸ ਗੱਲ ਤੋਂ ਲਾਇਆ ਜਾ ਸਕਦਾ ਕਿ ਉਹਨੇ ਆਪਣੀ ਬੇਗਮ ਦੇ ਨੌਕਰ ਤੱਕ ਨੂੰ ਇਸ ਜੰਗ ਵਿੱਚ ਸ਼ਾਮਲ ਹੋਣ ਦਾ ਹੁਕਮ ਸੁਣਾਇਆ ਹੋਇਆ ਸੀ ਤਾਂ ਕਿ ਇੱਕ ਵੀ ਬੰਦਾ ਪਾਸੇ ਨਾ ਰਵੇ। ਉਧਰੋਂ ਤਰਨਤਾਰਨ ਦੇ ਨੇੜੇ ਅੱਪੜ ਕੇ ਬਾਬਾ ਜੀ ਨੇ ਆਪਣੇ ਖੰਡੇ ਨਾਲ ਲੀਕ ਵਾਹੀ ਤੇ ਕਿਹਾ ਕਿ ਜਿਹਨੇ ਆਪਣੀ ਜਿੰਦ ਦਰਬਾਰ ਸਾਹਿਬ ਦੇ ਲੇਖੇ ਲਾਉਣੀ ਆ ਉਹੀ ਇਸ ਲੀਕ ਨੂੰ ਪਾਰ ਕਰੇ ਤੇ ਜਿਹਨੂੰ ਆਪਣੀ ਜਿੰਦ ਪਿਆਰੀ ਆ ਉਹ ਵਾਪਸ ਚਲਾ ਜਾਵੇ। ਪਰ ਇਤਿਹਾਸਕਾਰ ਦੱਸਦੇ ਨੇ ਕਿ ਇੱਕ ਵੀ ਸਿੰਘ ਵਾਪਸ ਨਹੀਂ ਮੁੜਿਆ, ਕਿਉਂਕਿ ਸਾਰੇ ਦੇ ਸਾਰੇ ਘਰੋਂ ਸ਼ਹੀਦੀ ਪਾਉਣ ਦਾ ਪੱਕਾ ਇਰਾਦਾ ਕਰਕੇ ਆਏ ਸੀ। ਪਿੰਡ ਗੋਹੜਵਾੜ ਪਹੁੰਚ ਕੇ ਦੋਵਾਂ ਦਲਾਂ ਦੀ ਟੱਕਰ ਹੋਈ। ਟੱਕਰ ਬਹੁਤ ਜ਼ਿਆਦਾ ਜ਼ਬਰਦਸਤ ਸੀ। ਤੋਪਾਂ ਦਬਾ ਦਬ ਚੱਲਦੀਆਂ ਪਈਆਂ ਸੀ ਤੇ ਇਹਨਾਂ ਤੋਪਾਂ ਦੇ ਗੋਲੇ ਸਿੰਘ ਆਪਣੀ ਛਾਤੀ ਉੱਤੇ ਝੱਲਦੇ ਪਏ ਸੀ ਤੇ ਨਾਲ ਨਾਲ ਅੱਗੇ ਵਧਦੇ ਜਾਂਦੇ ਸੀ। ਇੱਕ ਥਾਂ ਪਹੁੰਚ ਕੇ ਬਾਬਾ ਦੀਪ ਸਿੰਘ ਜੀ ਦਾ ਸੀਸ ਧੜ ਨਾਲੋਂ ਵੱਖਰਾ ਹੋ ਗਿਆ, ਪਰ ਉਹਨਾਂ ਨੇ ਆਪਣੇ ਆਤਮਿਕ ਮਨੋਬਲ ਨਾਲ ਸੀਸ ਖੱਬੀ ਤਲੀ ਤੇ ਟਿਕਾ ਲਿਆ ਤੇ ਸੱਜੇ ਹੱਥ ਨਾਲ ਖੰਡਾ ਵਾਹੁੰਦੇ ਹੋਏ ਅੰਮ੍ਰਿਤਸਰ ਵੱਲ ਵਧਣ ਲੱਗੇ। ਇਹ ਵੇਖ ਕੇ ਦੁਸ਼ਮਣ ਕੰਬ ਉੱਠਿਆ ਤੇ ਜਿੱਧਰ ਮੂੰਹ ਆਇਆ ਭੱਜ ਗਿਆ। ਇਸ ਤਰ੍ਹਾਂ ਬਾਬਾ ਜੀ ਨੇ ਦਰਬਾਰ ਸਾਹਿਬ ਆਜ਼ਾਦ ਕਰਵਾਇਆ ਤੇ ਆਪਣੀ ਸ਼ਹਾਦਤ ਦਿੱਤੀ। ਹਰ ਦੁੱਖ ਸੁੱਖ ਵੇਲੇ ਸਿੱਖਾਂ ਦੇ ਮੂੰਹੋਂ ਆਪ ਮੁਹਾਰੇ ਨਿਕਲ ਜਾਂਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਕਿਉਂਕਿ ਢਾਈ ਸਦੀਆਂ ਬੀਤ ਜਾਣ ਦੇ ਬਾਵਜੂਦ ਵੀ ਅੱਜ ਵੀ ਬਾਬਾ ਜੀ ਦਾ ਬਹੁਤ ਵੱਡਾ ਸਤਿਕਾਰ ਸਿੱਖਾਂ ਦੇ ਮਨਾਂ ਵਿੱਚ ਆ।